ਲੋ ਜੀ ਬਾਈ, ਜੱਗੇ ਕੋਲ ਆਏ ਆ, ਨਵਾਂ ਸਾਲ ਹੈ।
ਨਵਾਂ ਸਾਲ ਆ, ਪਕੌੜੇ ਖਾਦੇ ਉਹ ਵੀ
ਪਹਿਲਾਂ ਤਾਂ ਅੰਕਲ ਵਧਾਈ ਦੇ, ਅੰਕਲ ਵਧਾਈਆਂ ਨਵੇਂ ਸਾਲ ਦੀਆਂ।
ਸ੍ਰੀ ਅਕਾਲ ਜੀ, ਵਧਾਈਆਂ ਜੀ ਸਾਰੇ ਪਰਿਵਾਰ ਨੂੰ, ਸਾਰੇ ਤੁਹਾਨੂੰ।
ਅੰਕਲ ਨਵੇਂ ਸਾਲ ਨੂੰ ਜੋਧਾ ਚੈੱਕ ਕਰਤਾ।
ਹਾਂਜੀ, ਆਹ ਕਰਦੇ ਡੰਗਰਾਂ ਜੋਗਾ ਮਾੜਾ ਮੋਟਾ ਥੋੜੀਆਂ ਸਾਰੇ ਵਾਲੀ।
ਆ ਲਾਈਟਾਂ ਨਵੀਆਂ ਲਾਈਆਂ ਜੀ, ਲਾਈਟਾਂ ਨਵੀਆਂ ਲਾਈਆਂ,
ਹਾਂਜੀ, ਲਾਈਟਾਂ ਯਾਰ ਖਰਚਾ ਕਰੀ ਜਾਂਦਾ ਮੁੰਡਾ, ਹਟਦਾ ਨਹੀਂ, ਪਤਾ ਨਹੀਂ ਕਿੰਨੇ ਦੀਆਂ ਲਿਆਇਆ।
ਚਾਨਣਾ ਜ਼ਿਆਦਾ ਹੋ ਗਿਆ ਇਹਦਾ।
ਇਹਦਾ ਤਾਂ ਬਹੁਤ ਦੂਰ ਤੋਂ ਚਾਨਣਾ,
ਮੈਂ ਕਹਿੰਦਾ ਇਹ ਜਿੱਕਣਾ ਮਿੱਲ ਮੁੱਲ ਨੂੰ ਧੁੰਦ ਪਾੜਦੀ ਹੋਣੀ।
ਉਹਦੇ ਉਹਦੇ ਕਰਕੇ ਲਿਆਇਆ।
ਹੂੰ
ਹਾਂ, ਪਤਾ ਨਹੀਂ ਕਿਆ ਕਹਿੰਦੇ ਇਹਨਾਂ ਨੂੰ, ਹੋਰੇ ਲਾਈਟਾਂ ਦੱਸਦਾ।
ਜੱਗੇ ਕਿਆ ਇਹ ਉੱਲੂ ਲਾਈਟਾਂ? ਕਿਹੜੀ ਲਾਈਟਾਂ ਇਹ?
ਪੈਸੇ ਲਾ ਕੇ ਆਇਆ, ਦੱਸਦਾ ਨਹੀਂ ਮੈਨੂੰ।
ਹੈਂ, ਇਹ ਇੱਥੇ ਦੇ
ਨਾ ਚਮਕੌਰ ਸਾਹਿਬ ਅੱਠ ਸੌ ਦੀਆਂ।
ਕਿੰਨੇ ਦੀਆਂ ਆਈਆਂ? ਠੀਕ ਹੈ, ਚਾਨਣਾ। ਅੱਛਾ ਆ ਭਾਈ ਜੈਕ ਫਸ ਗਿਆ ਕਸੂਤਾ, ਪੂਰਾ ਚੱਕਦਾ ਨਹੀਂ।
ਜੱਕ ਕਿੱਥੇ ਫਸ ਗਿਆ?
ਹਾਂ,
ਇਹ ਤਾਂ ਫਿਰ ਆ ਥੋੜੀ ਜਗ੍ਹਾ ਤਾਰਨਾ ਹੈ।
ਪਕੌੜੇ ਖਾਦੇ ਆ ਨਵੇਂ ਸਾਲ ਵਾਲੇ।
ਹਾਂ, ਗੋਲੀ ਨਹੀਂ ਖਾਧੀ ਵੀ ਅੱਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧਾਈਆਂ ਸਾਰਿਆਂ ਨੂੰ ਨਵੇਂ ਸਾਲ ਦੀਆਂ।
ਗੋਲੀ ਨਹੀਂ ਖਾਧੀ ਹੈ? ਗੋਲੀ ਖਾਧੀ ਹੈ?
ਨਾ ਨਾ ਨਵੇਂ ਸਾਲ ਨੂੰ ਖਾਦੇ ਪਕੌੜੇ, ਉਹ ਹੁਣ ਗਰਮ ਹੋ ਗਏ, ਹੁੱਜਾ ਮਾਰਦੇ ਤਾਂ ਰੇਤਾ ਕਹੀ ਨਾ ਤਾਰਨ ਲੱਗੇ।
ਅੱਛਾ, ਮਹਾਂ ਕਿਤੇ ਸਿੰਧੂ ਆਇਆ ਗੋਲੀ ਲੈ ਕੇ ਇੱਧਰ। ਸਿੰਧੂ ਕਿਹੜੀ ਗੋਲੀ ਲਿਆਇਆ?
ਮੈਂ ਨਹੀਂ ਗੋਲੀ ਲਈ
ਗੋਲੀ ਨਹੀਂ ਖਾਧੀ, ਗੋਲੀ ਉਹ ਬੰਦੇ ਨੇ ਖਾਧੀ ਵੀ, ਉਹ ਤੇਰੇ ਮਿਲੀ
ਪੂਰੀ ਨੇ ਲਾ ਲਈ ਉਹ ਦੇਖ।
ਗੋਲੀ ਤਾਂ ਉਹਨੇ ਖਾਧੀ ਵੀ ਆ, ਦੇਖ ਚੱਲਦੀ ਪੰਡ।
ਗੋਲੀ ਖਾਧੀ ਵੀ ਉਹਦੇ ਪੰਡ ਚੱਲਦੀ।
ਉਹ ਗੋਲੀ ਖਾਧੀ ਵੀ ਹੈ,
ਹਾਂ,
ਦੋ ਦੋ
ਦੋ ਖਾਧੀ ਹੋਈ ਕਹਿੰਦਾ।
ਪੰਡ ਦਾ ਛੋਟੀ ਉਹ ਚੱਕਦਾ ਕਹਿੰਦਾ, ਮੈਂ ਕਿਹਾ ਰੇੜਾ ਚੱਕ ਕੇ ਜੱਫਾ ਲਾ ਕੇ ਗੋਲੀ ਖਾਧੀ ਮੈਂ ਵਜੇ।
ਤੂੰ ਐਂ ਦੱਸ, ਜਿਹੜਾ ਟੋਜਨ ਵਾਲਾ ਮੈਂ ਟਰੈਕਟਰ ਲਿਆ ਵਾ
ਲੈ ਤੇਰੇ ਟਰੈਕਟਰ ਤੇ ਬਾਈ ਜਾਨ ਨਹੀਂ ਹੈਗੀ।
ਸਿੰਧੂ ਦੇ।
ਦੂਏ ਲੋਕਾਂ ਚੜਾਈ ਚੜਿਆ ਬਾਰਾਂ ਫੁੱਟ ਟਰਾਲੇ ਨੂੰ,
ਆਏ ਦੇਖ, ਹਮਨੇ ਲੱਸੀ ਕਰਾਤੀ, ਦੂਆ ਲੋ।
ਫਿਰ ਨਹੀਂ ਅਮਨ ਗੱਲ ਸੁਣ, ਇੱਕ ਮੈਂ ਸੱਠ ਸਾਲ ਦਾ ਬੁੜਾ, ਇੱਕ ਪੱਚੀ ਤੀਹ ਸਾਲ ਦਾ ਮੁੰਡਾ, ਫਰਕ ਨਹੀਂ ਹੋਊਗਾ ਫੇਰ?
ਹਾਂ ਹਾਂ, ਫਰਕ ਹੈ। ਉਹ ਅੰਕਲ ਪਤਾ ਕਿਆ ਗੱਲ ਹੈ, ਇਹ ਮਾਡਲ ਮਾਡਲ ਦਾ ਫਰਕ ਹੈ ਭਾਈ।
ਨਾਲੇ ਮੇਰੇ ਕੋਲ ਬਜਰੀ ਆ ਦੇਖ।
ਆ ਗੱਲ ਤਾਂ ਮੈਂ ਉਹੀ ਆ ਗੱਲ, ਕੋਈ ਚੱਕਰ ਹੋਣੇ ਫਿਰ ਨਹੀਂ।
ਹਾਂ, ਹੁਣ ਦੋ ਬੰਦੇ ਇੱਕੇ ਤਰੀਕ ਨੂੰ ਜੰਮੇ ਹੋਏ, ਦੋਹਾਂ 'ਚ ਫਰਕ ਹੋਊਗਾ, ਬਰਾਬਰ ਜ਼ੋਰ ਥੋੜਾ ਮਾਰੂਗੇ।
ਐਗਜ਼ਾਮਪਲ ਦੇਖ ਲੈ ਕਿਹੜੇ
ਸਿੱਧੂ ਦੇਖ ਆ, ਸਿੱਧੂ
ਸਿੱਧੂ ਕਿਆ ਕਹੀ ਜਾਂਦਾ?
ਦੋ ਬੰਦੇ।
ਉਹ ਮੁੰਡੇ ਦਾ ਉਹੀ ਦੱਸ ਰਿਹਾ,
ਤਕਨੀਕ ਦਾ ਫਰਕ ਪੈਂਦਾ। ਹੁਣ ਟਰੈਕਟਰ ਅਰਜਨ ਨੂੰ ਨਹੀਂ ਕਿਹੜੇ ਕਿਹੜੇ ਯੋਧੇ ਆ, ਦੱਸ ਕੇ ਆਇਆ ਛੋਟਾ ਜਿਹਾ ਸਾਲਾ ਟੈਂਪੂ ਵਰਗਾ, ਜਾਨ ਦਾ ਕੋਈ ਹਿਸਾਬ ਨਹੀਂ।
ਪਰ ਸਿੰਧੂ ਇੱਕ ਹੈ, ਜਦ ਤੱਕ ਜੱਗੇ ਜੇ ਮੋਡੀਫਿਕੇਸ਼ਨ ਨਾ ਹੋਵੇ ਨਾ, ਟਰੈਕਟਰ ਜ਼ੋਰ ਨਹੀਂ ਮਾਰਦਾ, ਉਹ ਮਾਰਦਾ ਨਹੀਂ ਹੈਗਾ।
ਮੈਂ ਕਿਹੜੇ ਕਰਾਈ ਵੀ ਆ, ਸਿੰਪਲ ਆ ਨਾ,
ਨਹੀਂ, ਤੇਰੇ ਦੀ ਤੇਰੇ ਦਾ ਤੇਲ ਤੂਲ ਛੇੜਿਆ ਪਿਆ ਉਹਨਾਂ ਨੇ।
ਨਾ ਨਾ, ਜਮਾ ਹੀ ਨਹੀਂ, ਜਮਾ ਹੀ ਨਹੀਂ, ਹੱਥ ਬਿੰਨਾ।
ਪੰਪ ਨੂੰ ਖੁੱਲਿਆ ਵਾ ਨਹੀਂ, ਸੀਲਾਂ ਲੱਗੀਆਂ ਵੀਆਂ।
ਸਿੰਧੂ ਨੂੰ ਪੁੱਛਣਾ ਚਾਹੀਦਾ, ਸਿੰਧੂ ਸਿੰਧੂ ਛੇੜਿਆ ਕਿਤੇ ਬੱਗੇ?
ਦੂਆ
ਜਮਾ ਹੀ ਨਹੀਂ
ਸਿੰਧੂ ਕਹਿੰਦਾ ਮੇਰੇ ਵਾਲਾ ਵੀ ਸੱਤ ਸੌ ਪੰਜਾਹ ਤੀਆ ਹੀ ਮੰਗ ਲੈਂਦਾ ਪੁਲਪਾ,
ਮੇਰਾ ਚੌਥੇ ਹਾਈ ਮੈਂ ਕਿਵੇਂ ਚੜ ਗਿਆ ਯਾਰ ਬਜਰੀ ਲੈ ਕੇ।
ਨਾ।
ਤੇ ਵਜਨ ਨਹੀਂ ਹੈਗਾ ਇਹ 'ਚ ਯਾਰ। ਸਿੰਧੂ ਵਜਨ ਨਹੀਂ ਲੈ,
ਸਿੰਧੂ ਇਹਦਾ ਕੋਈ ਵਜਨ ਦਾ ਤੂੰ ਤਾਂ ਦੇਖ, ਇਹ ਮੁੰਡਾ ਵਿਚਾਰਾ ਕਿਰਾਏ ਦਾ ਕੰਮ ਕਰ ਜ਼ਿਆਦਾ ਯਾਰ, ਡੇਢ ਸੌ
ਉਹ ਡੇਢ ਸੌ ਕੁਇੰਟਲ।
ਵਜ਼ਨ ਤਾਂ ਹੈਗਾ,
ਦੋ ਸੌ ਕੁਇੰਟਲ ਘੱਟੋ ਘੱਟ ਵਜਨ।
ਨਹੀਂ ਨਹੀਂ, ਡੇਢ ਸੌ ਪੰਜਾਹ ਕੁਇੰਟਲ
ਮੈਂ ਟਰਾਲੇ ਦਾ ਹੀ ਵਜ਼ਨ ਹੋਣਾ ਮੈਨੂੰ ਤੇਰੇ ਤੀਹ ਪੈਂਤੀ ਕੁਇੰਟਲ।
ਉਹ ਆ ਟਰੈਕਟਰ ਮੈਂ ਨਹੀਂ ਲੈ ਕੇ ਗਏ, ਦੂਆ ਲੈ ਕੇ ਗਏ ਆ।
ਉਹ ਮੈਨੂੰ ਪਤਾ, ਮੈਂ ਦੇਖੀ ਵੀਡੀਓ ਮਹਿੰਦਰ ਦੀ।
ਹਾਂ,
ਬਜਰੀ ਆ।
ਇਹ ਵਜਨ ਨਹੀਂ ਹੈਗਾ ਯਾਰ, ਦੇਖ ਲੈ,
ਲੈ ਕੰਡਾ ਕਰਾਉਣਾ ਦਾ ਕੱਲ ਭੁਲੇਖਾ ਖਾ ਗਿਆ
ਨੀਰੀ ਬਜਰੀ ਆ
ਦੋਹਾਂ ਨੇ ਕਰਾ ਲੈਣਾ ਤਾਂ।
ਮੈਂ ਤਾਂ ਉੱਥੇ ਖੋਲ ਕੇ ਇਹਨੂੰ ਪਾ ਦੇਣਾ ਦੁਬਾਰਾ।
ਉਹ ਜੱਗੇ।
ਹੈ, ਫੇਰ ਤਾਂ ਫੇਰ ਤਾਂ ਟੋਚਨ ਨਾਲ ਚੜਨਾ ਦਾ।
ਉਹ ਯਾਰ ਇਹ ਕਿਤੇ ਕਣਕ ਆ ਸਾਲੀ ਯਾਰ, ਬਜਰੀ ਦੋ ਸੌ ਕੁਇੰਟਲ ਤਾਂ ਮਾਮੂਲੀ ਜੀ ਗੱਲ ਆ ਸਾਲੀ।
ਨਾ ਨਾ, ਉਹ ਚੜ ਜਾਣਾ ਤਾਂ ਜੱਗੇ, ਆਹੀ ਆ ਇੱਕ ਗੇਰ ਤੋੜ ਕੇ ਚੜ ਜਾਣਾ ਤਾਂ,
ਦੂਏ ਤੇ ਹੁਣ ਕਿਹੜਾ ਲਾ ਲੈਂਦਾ ਫੇਰ ਕਿਆ ਚੌਥੇ ਹਾਈ ਚ
ਪਹਿਲਾ ਹਾਈ ਹੈਗਾ ਤਾਂ।
ਅੰਕਲ ਇਹ ਪਿੱਛੇ ਦੇ ਰੇਲਾ ਬਣਾ ਕੇ ਲਿਆਏ ਆ,
ਲੈ ਕੋਈ ਰੇਲਾ
ਨਹੀਂ ਉਹ ਨਹੀਂ, ਉਹ ਥੋੜਾ ਜਿਹਾ ਜਾਨ ਦਾ ਹੀ ਫਰਕ ਆ।
ਮੈਂ ਇਹਨਾਂ ਨੂੰ ਦੇਖ ਕੇ ਹੌਲੀ ਕਰ ਲਿਆ।
ਤੂੰ ਇਹਦੀ ਸੁਣ ਲੈ, ਤੈਨੂੰ ਮੈਂ ਦੱਸ ਸਿੱਧੂ।
ਹਾਂ, ਸਿਰਫ ਐਚ ਪੀ ਦਾ ਫਰਕ ਹੈ ਇਹਨਾਂ 'ਚ।
ਉਹ ਨਹੀਂ ਨਹੀਂ, ਤੂੰ ਗੱਲ ਸੁਣ। ਮਾਸੜ ਇਹ ਚਲੇ ਗਿਆ ਭਾਈ ਉੱਥੇ ਨੂੰ ਗੰਨਾ ਲੈ ਕੇ, ਮਾਸੜ ਲੈ ਗਿਆ ਤਵੀਆਂ।
ਤਵੀਆਂ ਪਾਉਣ, ਤਵੀਆਂ ਪਾਉਣ।
ਸੁਣ ਲਓ ਮੇਰੀ ਗੱਲ।
ਹਾਂ
ਕਹਿੰਦਾ ਜੱਗੇ ਨੇ ਕਿਹਾ ਖਾਸੀਆਂ ਖੋਲ ਦਿਓ। ਮੈਂ ਕਿਹਾ ਖਾਸੀਆਂ ਕਿਹਾ ਤੂੰ ਖੜ ਜਾ, ਦੂਈ ਕੇ ਕੀਲੀ ਪਾਈ ਆ ਜੇ ਤਵੀਆਂ ਐ ਖੁੱਲ ਗਈਆਂ। ਭਾਈ ਮਾਸੜ ਨੇ ਪਤਾ ਨਹੀਂ ਖਨੀ ਕਿਆ ਜੋਰੇ ਦੇਖਣਾ ਤਾਂ ਉਹਨੇ ਨਹੀਂ ਫਿਰ ਕੋਈ ਕੀਲੀ ਹਟਾਈ, ਲੇਫੜ ਚੱਕ ਲਿਆ ਕਰੇ ਉੱਥੇ ਦੇਖ ਲੈ ਕਿਆ ਕਰਤਾ, ਖਾਈਆਂ ਪਾਈਆਂ ਪਾਈਆਂ।
ਹੂੰ, ਉਹ ਤਾਂ ਹੈਗਾ, ਫਰਕ ਤਾਂ ਹੈਗਾ।
ਕਹਿੰਦਾ ਬਈ ਜ਼ੋਰ ਟਰੈਕਟਰ ਦਾ ਮੰਨਣ ਵਾਲੀ ਗੱਲ,
ਨਹੀਂ, ਜਿਹੜੇ ਐਕਸ ਪੀ ਪਲੱਸ ਆ ਇਹਨਾਂ 'ਚ ਫਰਕ ਹੈਗਾ।
ਤੇਰੀ ਤਕਨੀਕ ਦਾ ਬਹੁਤ ਫਰਕ ਆ।
ਹੈ ਜੱਗੇ, ਇਹਨਾਂ 'ਚ ਜਿਹੜਾ ਇਹਨਾਂ ਦਾ ਚਾਰ ਸੌ ਪਝੱਤਰ ਆਇਆ ਨਾ, ਉਹ ਵੀ ਦੁੱਗਣਾ ਜ਼ੋਰ ਮਾਰਦਾ ਹੈ।
ਕਰੀ ਜੱਗੇ ਮੂਰੇ ਇੱਕ ਕਿੱਥੇ ਕਰੀ ਬਸ ਝੂਟੇ ਜੇ ਨਾਲ,
ਹਾਂ ਫਰਕ
ਹੈ ਜੱਗੇ,
ਇਹ ਭੂਮੀ ਪੁੱਤਰ ਹੈ ਨਾ ਜਿਹੜਾ ਇਹ
ਝੂਟੇ ਜੇ ਨਾਲ ਮੂਰੇ
ਭੂਮੀ ਪੁੱਤਰ ਜਿਹੜਾ ਉਹਨਾਂ ਕੋਲ ਚਾਰ ਸੌ ਪਝੱਤਰ ਆ, ਉਹ ਪੰਜ ਸੌ ਪਝੱਤਰ ਵੱਧ ਜ਼ੋਰ ਮਾਰਦਾ।
ਇੰਨੀ ਜਾਨ ਯਾਰ, ਕਮਾਲ ਦੀ ਗੱਲ ਆ, ਮੈਂ ਤਾਂ ਹੈਰਾਨ ਮੰਨ ਗਿਆ।
ਫਰਕ ਆ।
ਯਾਰ ਅੰਕਲ, ਇਸ ਤਾਂ ਛੱਤੀ ਦੀ ਲਿਆਉਣਾ, ਤੈਂ ਲਿਆਉਣਾ ਲਿਆ ਸੀ, ਨਵਾਂ ਹੀ ਲਿਆਉਣਾ ਨਹੀਂ।
ਹਾਂ ਭਾਈ ਅਸੀਂ ਨਹੀਂ ਲਿਆਉਣਾ ਹੈਗਾ, ਸੱਤ ਦਾ ਘਰ ਹੀ ਮਸੀਂ ਉਤਰਿਆ, ਹੁਣ ਪੂਰੇ ਉਮਰ ਹੋਏ ਆ।
ਆ ਜਾ ਕੇ ਲਿਆਉਣਾ ਕਦੇ
ਇਹ ਛੱਤੀ ਦੀ ਇਹਦੇ ਪਰ ਲਿਖਾ ਦੇਣਾ।
ਕਦੇ ਲੈ ਉਹ ਪੂਰੀ ਦਾ ਲਿਆ ਛੱਤੀ ਦੀ, ਉਹ ਦੇਖ ਉਹ ਛੱਤੀ ਦੀ ਆ।
ਚੁੱਪ ਵਿੱਚ ਕਰ ਲੈ।
ਜੱਗੇ ਪੂਰੀ ਨੇ ਵੀ ਉਹ ਲਾਈ ਵੀ ਦੀ, ਕੱਲ ਬੰਟੀ ਨੇ ਵੀਡੀਓ ਪਾਈ ਵੀ ਦੀ, ਸੇਲ ਬੁਲਾਤਾ ਹੈ, ਹੜਦੇ ਨਹੀਂ ਵੇਚੂਗੇ।
ਹਾਂ ਜੱਗੂ ਨੇ ਵੀਡੀਓ ਪਾਈ। ਹਾਂ ਹਾਂ ਹੱਸਦੇ ਕਿਤੇ ਫੋਰ ਬਾਈ ਫੋਰ ਆ।
ਜੱਗੇ ਕਿੰਨੇ ਦਾ ਵਿਕ ਜੂ? ਵਿਕ ਜੂ ਤਿੰਨ ਲੱਖ ਦਾ?
ਕਮੈਂਟ ਪੜ੍ਹਦੇ
ਮੈਂ ਪੜਿਆ ਨਹੀਂ ਹੈਗਾ ਅੰਕਲ।
ਚੱਲ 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 ਚੱਲ
ਪੜ੍ਹ ਲੈ।
ਅੰਕਲ ਤੁਹਾਡਾ ਕਿੰਨੇ ਦਾ ਵਿਕਦਾ ਦੋ ਹਜ਼ਾਰ ਮਾਡਲ?
ਚੱਲ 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 ਚੱਲ
ਹੋ ਅੰਕਲ
ਹਾਂਜੀ
ਚੱਲ ਚੱਲ
ਕਿੰਨੇ ਦਾ ਵਿਕਦਾ ਆਪਣਾ?
ਆਪਣਾ ਢਾਈ ਦਾ ਵਿੱਚ
ਚੱਲ
ਇਹਨਾਂ ਦਾ ਵੀ ਵਿਕ ਜੂ ਇੰਨੇ ਕੁ ਦਾ।
ਉਹ ਵੀ ਬਹੁਤ ਫਰਕ ਤਾਂ ਠੀਕ ਹੈ ਕਿਤੇ ਚਾਰੇ ਟਾਇਰ
ਚੱਲ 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 ਆਇਓ ਹੁਣ ਆਇਓ। ਹਾਂ
ਹਲਾ ਮੜਾ ਆ, ਚੱਕ ਦੇ ਮੜਾ ਆ।
ਉਹ ਬਸ ਪੁੱਤ, ਉਹ ਬਸ ਮੈਂ ਤੇ ਬਸ ਤਾਰ ਦੇਵੇ, ਜ਼ੋਰ ਮਾਰ ਲਵੇ ਥੋੜਾ ਜਿਹਾ, ਕਾਹਨੂੰ ਉਹ ਕਰਨਾ ਕੰਮ ਖਰਾਬ ਅੱਗੇ ਜਾਊਗਾ, ਬਹੁਤ ਕੀਮਤੀ ਆ ਯਾਰ। ਛੇ ਸੱਤ ਹਜ਼ਾਰ ਰੁਪਏ ਦਾ ਰੇਤਾ ਕਾਹਨੂੰ ਉਹ ਕਰਨਾ ਯਾਰ।
ਇਹ ਇੱਕ ਹੈ ਜੱਗੇ, ਜੇ ਆਪਾਂ ਗੱਡੀ ਕਰਾਈਏ ਗੱਡੀ ਮਹਿੰਗੀ ਪੈਂਦੀ ਹੈ। ਹੈਂ,
ਗੱਡੀ ਕਿੱਥੇ ਖਿੱਚ ਲਿਓ ਇੰਨਾ ਯਾਰ, ਹੱਦ ਵਾਲੀ ਗੱਲ ਆ।
ਗੱਡੀ ਮਾਰਨੇ ਨਹੀਂ ਆਉਂਦੀ।
ਮਾਲ ਨਹੀਂ ਲਿਆਂਦੀ, ਏਦਾਂ ਸਸਤਾ ਪੈਂਦਾ ਕੰਮ। ਆਪਾਂ ਇੱਕ ਗੇੜਾ ਲਾਉਣ ਤੇ ਥੋੜੇ ਜਿਹਾ ਕਤਰਾਉਂਦੇ ਆ।
ਹੁਣ ਦੇਖ ਤੂੰ ਚੌਦਾਂ ਸੱਤ ਆ, ਚੌਦਾਂ ਸੱਤ ਅਠਾਨਵੇਂ, ਦੋ ਸੌ ਫੁੱਟ ਤਾਂ ਉਹੀ ਹੋ ਗਿਆ,
ਹੂੰ
ਦੋ ਸੌ ਫੁੱਟ ਬਾਡੀ ਚ ਆ ਗਿਆ।
ਹਾਂ
ਬਾਡੀ ਚ ਆ ਗਿਆ। ਅਰੇ ਉਹ ਵੀ ਕਈ ਥਾਂ ਤਾਂ ਫੀਤੇ ਚੱਕਣ ਲੱਗ ਜਨੇ ਆ, ਇਹ ਤਾਂ ਟੀਸੀ ਕੱਢੀ ਹੋਈ ਤੇ ਫੇਰ ਤਿੰਨ ਸੈਂਕੜੇ ਰੇਤਾ ਘੱਟੋ ਘੱਟ ਆਉਂਦਾ ਤਾਂ।
ਹਾਂ, ਇਹ ਤਾਂ ਫਰਕ ਹੈ ਜੱਗੇ। ਐਂ ਤਾਂ ਜੇ ਪੰਜ ਸੌ ਰੁਪਇਆ ਹੋਰ ਦੇ ਰੁਪਏ ਫੁੱਲ ਟੀਸੀ ਕੱਢ ਹੋ ਜੂਗੀ।
ਕੀ ਕਰਨਾ ਦਾ ਸਾਡੇ ਕੰਮ ਨਹੀਂ ਆਉਂਦੇ।
ਹੂੰ ਹੈ ਨਾ ਸਾਡੇ ਕੰਮ
ਆਪਾਂ ਬੰਨਣੇ ਆ ਖੁੱਲੀਆਂ ਡੰਗਰਾਂ ਮੂਰੇ, ਉਹਦੇ ਮੂਰੇ ਫਰਸ਼ ਬਾਈ ਦੱਸਿਓ ਕਿਹੜਾ ਲਾਈਏ, ਬਜਰੀ ਦਾ ਕਿੱਟ ਦਾ
ਹੂੰ
ਹਾਂ ਇਹ ਆ
ਵੀ। ਵੀਰ ਜਿਹੜੇ ਕਰਦੇ ਆ ਕੰਮ ਸਾਨੂੰ ਕਹਿੰਦੇ ਬਜ ਬਜਰੀ ਦੇ ਆਪਾਂ ਡੰਗਰ ਤਿਲਕਦੇ ਆ,
ਫਾਰਮ ਵਾਲੇ ਜਿਹੜੇ ਬੰਦੇ ਕੰਮ ਕਰਦੇ ਆ ਨਾ।
ਬਜਰੀ ਦਾ ਛਿਲਕੇ ਤੇਰਾ ਪੜ ਜਾਂਦੀ ਆ।
ਇੱਟ ਦੇ ਮੈਂ ਕਹਿੰਦਾ ਚਿੱਚੜ ਬਹੁਤ ਵੜਦੇ ਆ। ਹੁਣ ਇਹ ਵੀ ਪੰਗਾ,
ਹਾਂ
ਹਾਂ
ਇੱਟ ਦਾ ਫਰਸ਼ ਬਜਰੀ ਦਾ ਲੱਗਣ ਵਾਲਾ ਤੇ ਸਾਫ਼ ਹੋ ਜਾਂਦਾ।
ਹੁਣ ਜਿੰਨੇ ਕਮੈਂਟ ਆਉਣਗੇ ਉਹਨਾਂ ਦੇ
ਹਾਂ,
ਉਹ ਕੰਮ ਆਪਾਂ ਕਰ ਦੇਣਾ।
ਹਿਸਾਬ ਪਾ ਦੇਣਾ।
ਉਹ ਤੁਸੀਂ ਪਲਾਸਟਿਕ ਦੀ ਚਾਦਰ ਵਿਛਾ ਦੋ ਲਿਆ ਕੇ, ਦੋ ਦਿਨ ਬਾਅਦ ਧੋਤੀ ਚੱਕ।
ਉਹ ਨਹੀਂ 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 ਪਤਾ ਹੀ ਲੱਗਦਾ ਸਿੰਧੂ।
ਪਲਾਸਟਿਕ ਦੀ ਚਾਦਰ। ਹਾਈ ਹਾਈ ਹਾਈ
ਹਾਂ
ਸਿੱਧੂ ਤੁਸੀਂ ਕਿਹੜਾ ਕਰਿਆ ਵਾ?
ਕਿਆ
ਇਹ ਮਿੱਟੀ ਪਾਈ ਵੀ ਹੈ ਇਹਨਾਂ ਦੀ ਤਾਂ,
ਇਹਨਾਂ ਦੀ ਕੱਟੀ ਦਾ ਯਾਦ ਆ, ਜਿੱਥੇ ਮਰਜ਼ੀ ਜਾ ਸਕਦੀ ਆ
ਇਹਨਾਂ ਦੀ ਕੱਟੀ ਘੁੰਮਣ ਵਾਲੀ ਹੈ।
ਉਹ ਆਪਣਾ ਲੈ ਗਿਆ ਯਾਰ, ਕ- ਕੱਟੀ ਗਾਇਬ ਹੋ ਗਈ ਯਾਰ, ਉਹਦੀ ਲਾਉਣੀ ਹੈ।
ਹਾਂ,
ਬਈ। ਇਹਦਾ ਨਾਮ ਲਿਖਾ ਦੀ, ਦਰਖਾਸਤ ਦੇ ਇਹਦਾ।
ਹੈਲੋ, ਆ ਆ ਗਏ ਆ ਗਏ ਆ ਗਏ ਆ ਗਏ।
ਮੇਰੇ ਪਾਸ ਕੋਈ ਕੱਟੀ ਨਹੀਂ ਹੈਗੀ। ਜੱਗੇ ਐ ਪਕੌੜੇ ਖਿਲਾ ਕੇ ਲਿਆਵਾਂ।
ਨਹੀਂ ਨਹੀਂ, ਰੋਪੜ ਰਿਸ਼ਤਾ ਰੋੜੇ ਹੀ ਮਿਲੀ ਅੱਜ ਤਾਂ, ਸਾਈਕਲ ਨਹੀਂ ਪੈਡਲ ਨਹੀਂ ਰੁੱਟਦੇ ਹੈਗੇ ਨਵੇਂ ਸਾਲ ਵਾਲੇ ਦਿਨ ਉਹਦੇ ਹੱਥ ਦਾ।
ਹਾਂ, ਗੋਲੀ ਵੀ ਨਹੀਂ, ਕਹਿੰਦਾ ਪੈਡਲ ਨਹੀਂ ਚੱਲਦੇ ਹੈਗੇ।
ਚਾਹ ਪੀ
ਉਹ ਚਾਹ ਨਾਲ ਜ਼ਿਆਦਾ ਕੰਮ ਕਰਦੀ ਆ ਉਹ।
ਜੇ ਗੋਲੀ ਖਾਧੀ ਫੇਰ ਤਾਂ ਐ ਜਾਂਦਾ ਫਰਾਟੇ ਮਾਰਦਾ।
ਪੂਰੀ ਗੋਲੀ ਮਿਲੀ ਨਹੀਂ ਕਾਹਦੇ?
ਨਾ ਉਹ ਖਾ ਗਿਆ, ਉਹ ਖਾ ਗਿਆ।
ਬਾਂਡੀ ਦਾ ਨੱਤੀ ਨਹੀਂ ਅੱਜ।
ਉਹ ਅੰਕਲ ਖਾ ਗਿਆ।
ਨਹੀਂ ਮੈਨੂੰ ਤਾਂ ਫੋਨ ਆਉਣੇ ਵੀ ਆ ਜਾ, ਉਹ ਤਾਂ ਵਿਚਾਰਾ ਜਦੇ ਆਪਾਂ ਖਾ ਜਾ ਗਰਮੀਆਂ 'ਚ ਚੱਲ ਜਾਂਦਾ।
ਹਾਂ ਹੂੰ ਨਾ ਗੋਲੀ ਖਾਦੀ ਵੀ ਜ਼ੋਰ ਮਾਰਿਆ ਪਸੀਨ ਪਰ ਇਹ।
ਲੱਗੇ ਇਧਰ ਖੂੰਜੇ ਚ ਲਾ ਦੇਣਾ ਤਾਂ
ਕੱਲ
ਨਹੀਂ,
ਹਾਂ
ਕੱਲ ਟਰੈਕਟਰ ਦੇ ਹੈ
ਓਏ ਖੂੰਜੇ ਚ ਲਾ ਦੇਣਾ ਤਾਂ।
ਚਾਹ ਨੇ ਫਰੇਮਾ ਜਿਹਾ ਕਰਤਾ।
ਖੁੱਲੀ ਬੰਨਣੀ ਲੈ।
ਪੂਰੀ ਬਾਈ ਤੁਸੀਂ ਟਰੈਕਟਰ ਦੀ ਐਡ ਪਾਈ ਵੀ ਵੇਚਣਾ ਹੈ।
ਕੱਲ ਟਰੈਕਟਰ ਦੇ ਐਡ ਪਾਈ ਮੈਂ ਆਪ ਦੇਖੀ।
ਹੈਂ ਤੇ ਜਿਹੜਾ ਪੰਜ ਸੌ ਪਚਾਸੀ ਕਿੰਨਾ ਮਾਡਲ?
ਦੋ ਹਜ਼ਾਰ।
ਦੋ ਹਜ਼ਾਰ ਮਾਡਲ ਹੈ ਭਾਈ। ਪੂਰੀ ਨੇ ਵੀ ਸੇਲ ਕਰ ਦੇਣਾ। ਇੱਕ ਵਾਰ ਪਿੱਛੇ ਸਲਾਹ ਬਣੀ ਦੀ, ਅਸੀਂ ਵੀਡੀਓ ਪਾਈ ਤੀ, ਫਿਰ ਇਹ ਮਨ ਥੋੜਾ ਜਿਹਾ ਹੌਲ ਗਿਆ ਨਾ ਮੁੱਕਰ ਕੇ ਤੇ ਹੁਣ ਪੱਕਾ ਏ ਫੇਰ ਠੀਕ। ਪੂਰੀ ਹੁਣ ਤੂੰ ਦੱਸ ਕਿਹੜੀ ਗੋਲੀ ਖਾਧੀ ਵੀ ਹੈ?
ਕੋਈ ਨਹੀਂ ਖਾਧੀ ਹੈਗੀ।
ਪੂਰੀ ਕਿਆ ਮੁੱਲ ਕਰਦੇ ਤੂੰ?
ਉਹਦਾ ਢਾਈ ਲੱਖ ਕਰ
ਹੈਂ
ਵਧਾਈਆਂ ਤਾਂ ਸੌ ਕੋ ਪੂਰੇ ਨਵੇਂ ਸਾਲ ਦੀਆਂ।
ਅੱਛਾ
ਉਹਦੀ ਬਾਈ ਵਧਾਈਆਂ ਨਵੇਂ ਸਾਲ ਦੀ।
ਹਾਂ ਸਾਰੇ ਬਣ ਕੇ ਵੇਚਤੇ ਆ, ਸਾਰਿਆਂ ਨੂੰ ਵਧਾਈਆਂ ਭਾਈ ਨਵੇਂ ਸਾਲ ਦੀਆਂ।
ਹਾਂ
ਨਵੇਂ ਸਾਲ ਦੀਆਂ।
ਹਾਂ
ਪਰ ਬਾਈ ਨਵਾਂ ਸਾਲ ਦਾ ਹੁੰਦਾ ਜਿਹਦੀ ਲੋਟਰੀ ਨਿਕਲੇ।
ਹਾਂ
ਜੇ ਆਪਣੇ ਵਰਗਿਆਂ ਦਾ ਨਵਾਂ ਸਾਲ ਕਾਹਦਾ, ਆਪਣਾ ਤਾਂ ਉਹੀ ਦਿਨ ਚੜਨਾ ਉਹੀ ਆਪਣਾ।
ਹਾਂ।
ਸਾਡੇ ਤਾਂ ਉਹੀ ਦੇਣਾ, ਉਹੀ ਛਿਪ ਜਾਂਦਾ।
ਚੱਕਿਆ ਤਾਂ ਉਹੀ ਸਾਜਰੇ ਉੱਠ ਕੇ ਗੋਹਾ ਹੀ ਆ।
ਹਾਂ, ਮਿਲਣਾ ਹਜੇ ਤਸਲਾ ਖਾਲੀ ਗੋਹੇ ਦਾ ਹੀ ਆ।
ਉਹ ਪੂਰੀ ਆਪਾਂ ਲੋਟਰੀ ਪਾਉਂ।
ਓਏ
ਸਰਦਾਰ ਜੀ ਦੁੱਧ
ਹਾਂ
ਜ਼ਿਮੀਦਾਰਾਂ ਨੂੰ ਛੁੱਟੀ ਹੁੰਦੀ ਆ।
ਵੀ ਪੀਂਦੇ ਆ,
ਹਾਂ
ਮੈਂ ਤਾਂ ਹੁਣ
ਓਏ ਆਪਣੇ ਚ ਨਹੀਂ ਆਉਂਦਾ
ਇੰਨਾ ਕੁ ਮਿਲਦਾ ਸੱਤਰ ਰੁਪਈਏ ਦਾ ਉੱਥੇ ਸਰਦਾਰ ਜੀ
ਸਕ
ਇਹ ਇਹ ਆਪਣੇ ਚ ਨਹੀਂ ਆਉਂਦਾ ਸਿੱਧੂ, ਇਹ ਬਾਈ ਪੈਕਟ ਵਾਲੇ ਬੰਦੇ ਆ।
ਬਾਲਟੀਆਂ ਸਾਜਰੇ। ਹਾਂ
ਪੈਕਟਾਂ ਵਾਲਾ ਪੀਂਦੇ।
ਨਹੀਂ
ਇਹ ਤਾਂ ਕੱਪੜ ਰੰਗੇ ਬਹੁਤ ਬਦਲਦਾ, ਪੈਂਟ ਹੋਰ, ਝੱਗਾ ਹੋਰ, ਪਜਾਮਾ ਹੋਰ।
ਇਹ ਹੁਣ ਐਸੀ ਬੱਠਾ ਡੰਗਰ ਨਹੀਂ ਬੱਚਾ ਨਹੀਂ
ਉਹ ਇਹਦਾ ਟਰੈਕ ਸੂਟ ਹੈ, ਸਸਤਾ ਹੈ ਇਹ, ਛੇ ਸੌ ਰੁਪਏ ਟਰੈਕ ਸੂਟ ਹੈ।
ਤਾਂ ਹੀ ਤਾਂ ਹੀ ਜਰਾਬਾਂ ਬਦਲਦਾ। ਦੰਦ ਬੱਚੀ ਆ, ਛੜਾ ਬੰਦਾ ਭਾਈ, ਇਹ ਟੈਨਸ਼ਨ ਨਹੀਂ ਹੈਗੀ ਇਹਨੂੰ।
ਪੂਰੀ ਦੀਆਂ ਗੱਲਾਂ ਕਮੈਂਟਾਂ 'ਚ ਵੀ ਆਇਆ ਵੀ ਸਿਆਣੇ ਵਾਲੀਆਂ ਕਰਦਾ,
ਬਾਈ ਕੋਈ ਬਾਬਾ ਬੂਬਾ ਦੱਸ ਦੇ ਨੂੰ ਪੁੱਛ ਲੈ।
ਹਾਂ
ਇਹਦੀਆਂ ਗੱਲਾਂ ਸਿਆਣੇ ਵਾਲੇ ਦੇ।
ਬਾਬਾ ਬੂਬਾ ਪੁੱਛ ਵੀਡੀਓ ਵਾਲੇ ਤੇ ਧਾਗਾ ਪਵਾ ਲਈਏ।
ਸਰਦਾਰ ਜੀ ਹੁਣ ਦੋਏ ਜਣੇ ਫਿਰਦੇ ਕਿ ਨਹੀਂ ਹੋ?
ਹਾਂ
ਹੋਰ ਕੀ
ਫੇਰ ਇਹੋ ਜੀ ਕੁੜੀ ਨਹੀਂ ਪੜ੍ਹੀ ਲਿਖੀ
ਬਾਈ ਕੋਈ ਬਾਬਾ ਬੂਬਾ ਦੱਸ ਦੋ ਜਿਹਦੇ ਤੇ ਧਾਗਾ ਪਵਾ ਲਈ ਪੂਰੀ, ਪੁੱਛ ਲੈ ਕੋਈ ਬੰਦੇ ਵੀਡੀਓ ਦੇਖਦੇ।
ਆ ਤੇਰੀ ਨਾ ਦੇ ਲੈ। ਬਾਬਾ ਵੀ ਕਿਆ ਕਰੂਗਾ ਵਿਚਾਰਾ, ਇਹਦੀ ਇਹਦਾ ਆਪਣਾ ਹੀ ਨਹੀਂ ਹੁੰਦਾ, ਆਪਣੇ ਵੀ ਉਜੜੇ ਪੈਂਦੇ।
ਉਹ ਆਪਣਾ ਕਿਆ ਕਹਿੰਦਾ ਕਰ ਵਿਆਹ ਕਰਾਉਣਾ?
ਤੁਹਾਡਾ ਤੁਹਾਡਾ ਦੋ ਹਜ਼ਾਰ ਪੱਚੀ ਚ ਹੋਣਾ ਮੈਂ ਚੜ ਗਿਆ, ਉਹ ਵਿਆਹ ਹੋ ਗਿਆ ਤੁਹਾਡਾ।
ਹਾਂ ਪੱਚੀ ਦਾ ਆ ਗਿਆ।
ਤੁਹਾਡੇ ਨੱਥ ਪਈ ਰੇ। ਜੇ ਤੁਸੀਂ ਸਮਝ ਲੈ ਪੰਜ ਮਹੀਨੇ ਨਾ ਕਰਾਏ, ਤੁਹਾਡੇ ਬਾਬੇ ਮਣੇ ਚਿੱਟੀਆਂ ਦਾੜੀਆਂ ਹੋਣੀਆਂ।
ਚਿੱਟੀਆਂ ਲਾੜੀਆਂ ਵਾਲੀਆਂ ਅੱਬਾ ਕੋਈ ਨਹੀਂ,
ਹਾਂ,
ਟਾਈਮ ਹੁੰਦਾ, ਟਾਈਮ ਹੁੰਦਾ ਕੋਈ ਵੀ।
ਟਾਈਮ ਹੁੰਦਾ ਇਹ।
ਗੁਰਦੁਆਰਾ ਸਾਂਭ ਦੇਣਾ ਇਹਨੂੰ
ਹੂੰ
ਸ਼ੁਰੂ ਤਾਂ ਵਿਆਹ ਕਰਾ ਲਿਆ
ਕੋਈ ਕਰਾ ਦੇਣਾ।
ਸਾਰੇ ਬਾਈ ਕਮੈਂਟਾਂ 'ਚ ਵੀ ਕਹਿੰਦੇ ਵੀ ਅਮਨੇ ਵੀਰ ਟਾਈਮ ਆ, ਪੂਰੀ ਦੀ ਗੱਲ ਸੱਚੀ ਆ, ਪੂਰੀ ਹੁਣ ਸਿਆਣੀ ਦੀ ਗੱਲ
ਟਾਈਮ ਆ ਵੀ ਹੁਣ ਸਹੀ ਟਾਈਮ ਆ।
ਪੂਰੀ।
ਦੇ ਬਸ
ਚਾ ਵਿਆਹ ਵਾਲੀ ਛੱਡ, ਸਾਲਾ ਟਰੈਲਾ ਦਾ ਦੂਏ ਹਾਈਵੇ ਚੜਿਆ, ਤੇਰੇ ਨਾਲ ਟਰੈਕਟਰ ਮਗਰ ਪਾ ਕੇ ਦੇਖਣਾ ਕਿਹੜੇ ਗੇਮ ਚੜਦਾ ਏ।
ਦੇਖ ਲੈ, ਚੜਾ ਲਾ, ਪੁਰਾਣਾ ਹੀ ਛੱਡ ਦੂੰ।
ਜੇ ਕਿ ਵੀ ਚੌਥੇ ਮੇ ਚੜੂਗਾ।
ਹੋਰ ਦੱਸ, ਨਵਾਂ ਪਹਿਲਾਂ ਨਾ ਛੱਡੀ, ਪੁਰਾਣਾ ਹੀ
ਹੈਂ
ਚੜ ਜੂਗਾ
ਹੈਂ
ਛੱਡ ਦੂੰ।
ਇਹ, ਚੜ ਜੂਗਾ
ਚੜ ਜੂਗਾ ਨਾ ਪਚਾਸੀ? ਨਾ ਪਚਾਸੀ ਨਹੀਂ, ਉਹ ਦੂਆ ਪਚਾਨਵੇਂ ਪਚਾਸੀ।
ਉਹ, ਚੜ ਜੂਗਾ ਉਹ ਵੀ ਚੜ ਜੂਗਾ, ਤੇਰੇ
ਚੜ ਜਾਣਾ
ਹਾਂ ਮੇਰੇ ਵਾਲਾ ਚੜੂ
ਵਾਲਾ ਨਹੀਂ ਚੜਿਆ।
ਨਹੀਂ।
ਟਾਇਰਾਂ ਕਰਕੇ ਹੋ ਗਿਆ ਇਹਦਾ, ਟਾਇਰਾਂ ਕਰਕੇ।
ਉਹ ਉਹ ਕੀ ਚੱਕਰ ਬਈ?
ਇਹ ਟਾਇਰਾਂ ਕਰਕੇ ਆ, ਟਾਇਰ ਬੜੇ ਪਾਤੇ
ਅੱਛਾ ਗੱਲ ਬਿਲਕੁਲ ਸਹੀ
ਨਹੀਂ। ਸ਼ਿੰਦੂ ਜੇ ਤੇਰਾਂ ਦੇ ਟਾਇਰ ਹੁੰਦੇ ਬਤੋਰਾ ਘੱਟ ਹੋਣਾ ਤਾਂ।
ਹਾਂ, ਫਿਰ ਚੜ ਜਾ।
ਫੇਰ ਚੜ ਜਾਣਾ ਤਾਂ।
ਯਾਰ। ਪਤਾ ਨਹੀਂ ਕਿਆ ਹੋ ਗਿਆ, ਚੰਗੇ ਭਲੇ ਪਾਏ ਮੈਨੂੰ ਕਹਿੰਦੇ ਵੀ ਅੰਕਲ ਤੇਰੀ ਨੀ ਥਲਦੇ ਹੈਗੇ, ਚੱਲ ਹੁਣ
ਟਾਇਰ ਭਾਰਾ ਵੀ ਹੋ ਜਾਂਦਾ ਜੀ।
ਆਪਾਂ
ਚੰਗੇ ਭਲੇ ਮੈਂ
ਹੁਣ ਤੇ
ਨੇ ਦਿਲ ਪਵਾ ਕੇ ਆਏ ਆ।
ਮੈਂ ਪੂਰੀ ਨੇ ਬਹੁਤ ਰੋਕਿਆ।
ਕੋਠੀ ਨੂੰ ਚਾਰ ਲੱਖ ਦੀ ਟਾਇਲ ਲਾਤੀ, ਦੋਏ ਭਾਈ ਐਂ ਖੜ ਕੇ ਜਾ ਕੇ ਵੀ ਅੰਕਲ ਤੂੰ ਚਿੱਟਾ ਰੰਗ ਖਰੀਦ ਜਿਹੜਾ ਮਰਜੀ, ਉਹ ਇਹ ਬੋਲੇ ਨਹੀਂ।
ਹਾਂ ਹਾਂ
ਚਾਰ ਪੰਜ ਲੱਖ ਰੁਪਏ ਮੇਰੇ ਹੱਥੀਂ ਚਲੇ ਗਿਆ। ਉਦਣ ਨਹੀਂ ਬੋਲੇ, ਕਹਿੰਦੇ ਅੰਕਲ ਕਿਹੜੇ? ਮੈਂ ਕਿਹਾ ਚੱਲ ਯਾਰ ਇਹ ਟਾਇਰ ਪਾ ਲਓ, ਵੀ ਕਿਤੇ ਜੋੜਾ ਪਾ ਲਿਆ, ਪੰਜਾਹ ਸੱਠ ਹਜ਼ਾਰ ਰੁਪਏ ਸੱਤਰ ਦੇ ਦਿੱਤਾ ਉਹਨੂੰ। ਰਾਤ ਨਹੀਂ ਕੱਟੀ ਜਦੇ ਫੇਰ ਚਲੇ ਗਏ।
ਪ੍ਰਧਾਨ ਫੋਨ ਕਰਦਾ ਤਾ, ਮੇਰਾ ਫੋਨ ਹੀ ਬੰਦ ਹੋ ਗਿਆ।
ਹਾਂ, ਪ੍ਰਧਾਨ ਕਹਿੰਦਾ ਪੂਰੀ ਲੈ ਕੇ ਵੀ ਚੰਡੀਗੜ੍ਹ ਜਾ ਕੇ ਆਉਣਾ ਜਾ।
ਚੰਡੀਗੜ੍ਹ ਮੈਂ ਕਹਿੰਦਾ ਠੰਡ ਇੰਨੀ, ਮੈਂ ਕਹਿੰਦਾ ਜਾੜੀ ਚ ਸਾਨੂੰ ਸਾਡਾ ਭੋਗ ਪੈ ਜਾਣਾ ਨਵੇਂ ਸਾਲ ਵਾਲੇ ਦਿਨ।
ਹਾਂ, ਠੰਡ ਬਹੁਤ ਆ ਭਾਈ, ਅੱਜ ਦੱਸਦੀ ਐ, ਪਰ ਆ ਗਿਆ ਇੱਧਰ ਆਇਆ ਭੈਣੀ ਕਹਿੰਦੀ ਤੇ ਆ ਗਿਆ।
ਠੰਡ ਬਹੁਤ ਆ। ਮੇਰਾ ਫੋਨ ਹੀ ਬੰਦ ਆ।
ਹੂੰ ਜੈਪੁਰੀ ਉਹ ਭੈਣੀ ਆਏ ਵੀ ਕਿਸਾਨ ਆ ਯੂਨੀਅਨ ਨਾਲ, ਉੱਥੇ ਜਾ ਕੇ ਆਉਣਾ।
ਉਹ ਵੀ ਉਤਸ਼ਾਹ 'ਚ ਆਉਂਦੇ ਆ ਵੀ ਦੇਖੋ ਮੋਹਾਲੀ ਰੋਪੜ ਜ਼ਿਲ੍ਹਾ, ਉਹ ਕਹਿੰਦੇ ਸਾਨੂੰ ਇੰਨਾ ਖੁਸ਼ੀ ਚੜ੍ਹਦੀ ਵੀ ਪੜ੍ਹਿਆ ਲਿਖਿਆ ਜ਼ਿਲ੍ਹੇ ਵੀ ਉੱਠ ਗਏ ਉੱਧਰੋਂ।
ਹਾਂ ਜੀ, ਹਾਂ ਜੀ।
ਉੱਧਰ ਅਸੀਂ ਖਨੌਰੀ ਜਾ ਬੈਠੇ ਨਾ, ਕਈ ਵਾਰ ਰਾਤ ਰੂਤ ਨੂੰ ਫਿਰ ਉਹਨਾਂ ਨਾਲ ਗੱਲਾਂ ਕਰਦੇ ਆ ਤੇ ਬਹੁਤ ਖੁਸ਼ ਹੁੰਦੇ ਵੀ ਉੱਧਰ ਦਾ ਕਹਿੰਦੇ
ਜਿਹੜੀ ਉਹ ਬਹੁਤ ਉਹ ਮੰਨਦੇ ਆ ਵੀ ਯਾਰ ਬੰਦੇ ਪੜ੍ਹੇ ਲਿਖੇ ਆ।
ਵੀ ਇਹ ਤੁਰ ਪਏ ਵੀ ਅਸੀਂ ਕਹਿੰਦੇ ਹੁਣ ਜਿੱਤ ਸਾਡੀ ਪੱਕੀ ਆ, ਉਹਨਾਂ ਦਾ ਇੰਨਾ ਚਾਅ ਆਪਾਂ ਘੱਟੋ ਘੱਟ ਇੱਕ ਦਿਨ ਦੀ ਹਾਜ਼ਰੀ ਤਾਂ ਲਵਾਈਏ ਨਾ।
ਠੀਕ ਆ ਜੀ।
ਤਾਂ ਵੀ ਆਪਾਂ ਕਾਫਲੇ 'ਚ ਜਾਣਾ ਅੱਠ ਤਰੀਕ, ਸੌਰੀ ਅੱਠ ਕੁ ਵਜੇ ਆਪਾਂ ਚਾਰ ਤਰੀਕ ਨੂੰ ਜਿਹੜਾ ਵੱਡਾ ਗੁਰਦੁਆਰਾ ਸੀਸਗੰਜ ਸਾਹਿਬ ਉੱਥੇ ਇਕੱਠੇ ਹੋ ਜਾਈਏ ਅਤੇ ਉੱਥੋਂ ਫਿਰ ਆਪਾਂ
ਹਾਂਜੀ।
ਉੱਥੋਂ ਫਿਰ ਅੱਠ ਸਾਢੇ ਅੱਠ ਸਾਢੇ ਕੁ ਅੱਠ ਵਜੇ ਆਪਾਂ ਨੇ ਚੱਲ ਪੈਣਾ ਜੀ, ਕਿਉਂਕਿ ਸਮਾਂ ਵੀ ਲੱਗਣਾ ਥੋੜ੍ਹਾ ਜਿਹਾ, ਭੀੜ ਵੀ ਹੁੰਦੀ ਹੈ ਰਸਤੇ 'ਚ।
ਸਾਰੇ ਚੱਲੀਏ।
ਹਾਂ ਜੀ, ਹਾਂ ਜੀ।
ਅਤੇ ਪੂਰੀ ਮਹਾ ਪੰਚਾਇਤ ਹੋ ਰਹੀ ਹੈ, ਮਹਾ ਰੈਲੀ ਆ, ਸਾਰੇ ਸਟੇਟਾਂ 'ਚੋਂ ਬੰਦੇ ਆ ਰਹੇ ਆ। ਸਾਰਾ ਜਾਣੀ ਪੂਰਾ ਆਪਣਾ ਇਹ ਆ ਵੀ ਆਪਾਂ ਪੂਰੇ ਹੁਣ ਕੱਲ੍ਹ ਵਾਲੇ ਪ੍ਰੋਗਰਾਮ ਨਾਲੇ ਭਗਵੰਤ ਮਾਨ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਆ ਵੀ ਹਾਂ ਕੱਲਾ ਕੱਲਾ ਲੋਕ ਆਪ ਮੁਹਾਰੇ ਲੋਕ ਆ ਜਿਹੜੇ ਸੜਕਾਂ 'ਤੇ ਬੈਠ ਗਏ ਆ ਕੇ।
ਤੁਰੇ
ਬਾਈ ਲੋਕਾਂ ਨੇ ਸਾਥ ਬਹੁਤ ਦਿੱਤਾ, ਬੱਸਾਂ ਵਾਲਿਆਂ ਨੇ, ਲੋਕਾਂ ਨੇ, ਦੁਕਾਨਾਂ ਵਾਲਿਆਂ ਨੇ, ਸਭ ਨੇ ਕੱਲੇ ਕੱਲੇ ਬੰਦੇ ਨੇ ਸਾਥ ਦਿੱਤਾ ਉਹ 'ਚ।
ਦੁਕਾਨਦਾਰਾਂ ਨੇ ਬਹੁਤ ਸਾਥ ਦਿੱਤਾ ਸਾਰਿਆਂ ਨੇ, ਇਹੋ ਜਿਹੀ ਗੱਲ ਨਹੀਂ, ਬੱਸਾਂ ਵਾਲਿਆਂ ਨੇ ਸਾਰਿਆਂ ਨੇ।
ਨਾਲੇ ਸਿਰੇ 'ਤੇ ਆਇਆ ਹੋਇਆ ਮੋਰਚਾ ਹੁਣ, ਹੈ ਨਾ।
ਸਿਰੇ 'ਤੇ ਮੋਰਚਾ, ਆਪਾਂ ਇਹਨੂੰ ਹੋਰ ਬੜਾਵਾ ਦਈਏ, ਸੰਘਰਸ਼ ਤੇਜ਼ ਹੋਣ ਦੇ ਉਹ ਆ।
ਜੇ ਆਪਾਂ ਇੱਕ ਦਿਨ ਨਾ ਰੋਟੀ ਖਾਈਏ ਤਾਂ ਕੀ ਹਾਲਾਤ ਹੋ ਜਾਂਦੇ ਆ, ਕਿਹੜੇ ਹਾਲਾਤਾਂ 'ਚ ਬੈਠੇ ਆ ਨਾ।
ਹਾਂ ਜੀ, ਹਾਂ ਜੀ।
ਅਤੇ ਠੰਡ ਦੇ ਦਿਨਾਂ ਉੱਤੋਂ ਕਿਹੜੇ ਹੈ ਨਾ, ਕਿੰਨੀ ਸੱਤਰ ਪਲੱਸ ਉਮਰ ਆ ਉਹਨਾਂ ਦੀ। ਇਸ ਉਮਰ 'ਚ ਤਾਂ ਵੈਸੇ ਹੀ ਔਖਾ ਬੰਦਾ, ਕਹਿੰਦੇ ਸੱਤਰਾ ਬਹੱਤਰਾ ਹੋ ਗਿਆ, ਹੈ ਨਾ, ਆਮ ਇੱਕ ਕਹਾਵਤ ਆ।
ਹਾਂ ਜੀ। ਕਹਾਵਤ ਆ ਜੀ।
ਅਤੇ ਉਹ ਉਸ ਉਮਰ 'ਚ ਕਿੱਡਾ ਹੁਣ ਵੀ ਹੌਸਲੇ 'ਚ ਬੈਠੇ ਪੂਰੇ ਉਹਦੇ 'ਚ ਆ। ਜਿਹੜੀ ਹੁਣ ਸੁਪਰੀਮ ਕੋਰਟ ਵੱਲੋਂ ਉਹਨਾਂ ਨੇ ਕਿਹਾ ਹੈ ਨਾ ਵੀ ਤੁਸੀਂ ਮੈਨੂੰ ਕਾਹਤੋਂ ਕਹਿੰਦੇ, ਮੇਰੀ ਸਾਡੀ ਜਿਹੜੀਆਂ ਮੰਗਾਂ ਉੱਧਰ ਧਿਆਨ ਦਿਓ। ਤੁਸੀਂ ਕਹਿੰਦੇ ਭੁੱਖ ਹੜਤਾਲ, ਕਹਿੰਦੇ ਮੈਂ ਮਰਨ ਵਰਤ ਤਾਂ ਮੈਂ ਛੱਡ ਹੀ ਦੇਣਾ।
ਹਾਂ ਜੀ, ਹਾਂ ਜੀ।
ਸਾਡੀਆਂ ਮੰਗਾਂ ਜਿਹੜੀਆਂ ਵਾਅਦੇ ਕੀਤੇ ਸੀ, ਕਿਹੜਾ ਕੋਈ ਸਪੈਸ਼ਲ ਮੰਗਦੇ ਆ ਕੁਛ, ਜਿਹੜੇ ਤੁਹਾਡੇ ਵਾਅਦੇ ਕੀਤੇ ਹੋਏ ਸੀ ਅਸੀਂ ਤਾਂ ਉਹ ਕਹਿੰਦੇ ਵੀ ਸਾਡੇ
ਹਾਂ ਜੀ, ਹਾਂ ਜੀ, ਪਹਿਲਾਂ ਵਾਅਦਿਆਂ ਦੇ ਉੱਪਰੋਂ।
ਬਸ ਵੀਰੇ।
ਉਹ ਲਾਗੂ।
ਲਓ ਜੀ ਬਾਈ, ਭੱਠੇ 'ਤੇ ਚੱਲੇ ਇੱਟਾਂ ਲੈਣ, ਕਹਿੰਦੇ ਪੱਕੀ ਨਹਿਰ ਪਾਰ ਕਰਨੀ ਪੈਂਦੀ ਐ। ਚਲੋ ਨਾ ਯਾਰ ਬਾਈ, ਮੇਰਾ ਜੀ ਕਰਦਾ ਏ ਜੇ ਕਿ ਮੈਨੂੰ ਲਾ ਕੇ ਲਿਆਓ, ਛੇਤੀ ਕਰੋ।
ਨਹਾਉਣਾ ਤਾਂ ਨਹੀਂ ਹੈ।
ਬਾਥਰੂਮ ਕਿੱਥੇ ਹੈ?
ਅੱਛਾ ਸਾਡਾ ਐਸੇ ਉਧਰ ਨੂੰ ਆ ਜਾਣਾ।
ਪਾਣੀ ਸਪੀਡ ਦੇਖੋ ਕਿੰਨੀ ਹੈ
ਆਵੇ ਜਾਣਾ ਤੂੰ ਨਾ ਪਾਣੀ ਸੱਤਰ ਪਰ ਹੋਣਾ, ਸੱਠ ਸੱਤਰ ਪਰ।
ਬਾਈ, ਸਪੀਡ ਦੇਖ ਪਾਣੀ ਦੀ, ਸੱਤਰ ਭਰੇ ਹੈ। ਜਿਹਨੂੰ ਗਰਮ ਹੋਣਾ ਕੋਸਾ ਹੋਣਾ।
ਲੀਟਰ ਲਾ ਕੇ ਆਇਆ ਮੈਂ।
ਉਹ ਉਰੇ ਦੇ ਜੱਗੇ ਹੇਠਾਂ ਨੂੰ ਤਰਾਈ ਦੇਖ ਕਿੰਨੀ ਹੈ, ਭੱਜਦਾ ਪਾਣੀ, ਮੋੜ ਪੈਂਦਾ, ਮੋੜ ਪੈਂਦਾ ਉਰੇ ਨੂੰ ਆ ਕੇ ਦੇਖ।
ਜਾ ਕੇ ਤਾਂ ਫਿਰ ਇਹਨਾਂ ਕੀ ਹੋਰੇ ਜਾ ਕੇ ਆਉਣਾ। ਉੱਠੀ ਜਾ ਕੇ ਨਾ।
ਜੱਗੇ ਪੰਜ ਮਿੰਟ 'ਚ ਕਿੰਨੀ ਦੂਰ ਮਾਰਦੀ ਹੋਣੀ ਇਹ,
ਪੰਜ ਮਿੰਟ ਤੇ ਹੋਰੇ।
ਪੰਜ ਮਿੰਟ 'ਚ ਵੀ ਹੋ ਰਿਹਾ, ਸਪੀਡ ਬਹੁਤ ਹੈ।
ਜਿਹਨੂੰ ਹੈਲਮਟ ਆ ਜਿਹਨੂੰ ਨਾ ਸੀਸਾ ਸਿੱਧਾ ਕਰਿਆ ਮੈਂ ਕਹਿੰਦਾ ਹਵਾ ਨਹੀਂ ਲੱਗਦੀ। ਆ ਗਿਆ ਕਹਿੰਦੇ ਭੱਠਾ ਸਿੰਗਲਾ।
ਇਹ ਆ ਚਾਰ ਨੂੰ ਭੱਜਣਾ ਇਹ ਬਸ
ਦੋ ਹਜ਼ਾਰ ਪੰਦਰਾਂ ਦੇ ਗਾਰੇ ਦਾ ਕੰਮ ਕਰਦਾ।
ਪਹੁੰਚ ਗਏ ਬਾਈ ਭੱਠੇ ਪਰ। ਚਿੰਦੂ ਬਹੁਤ ਖੁਸ਼ ਹੋਇਆ ਔਰ ਇਹਨੇ ਸਾਰੀ ਸੋਨਾਲੀਕਾ ਦੇਖੀ ਹੈ। ਆ ਚਿੰਦੂ ਇੰਨੀ ਖੁਸ਼ੀ। ਹਾਂ ਕਿ ਭਾਈ ਨੂੰ ਭਾਈ ਟੱਕਰ ਗਿਆ।
ਕਿਹਨੂੰ?
ਤੈਨੂੰ ਸੋਨਾਲੀਕਾ ਟੱਕਰ ਗਈ
ਨਾ, ਇਹਦੀ ਕਾਹਦੀ ਖੁਸ਼ੀ ਆ, ਠੀਕ ਆ, ਅਗਲੇ ਨੂੰ ਪਸੰਦ ਆ।
ਬਾਈ। ਜਿਹੜੀ ਆ ਮਸ਼ੀਨ ਆ ਨਾ, ਇਹ ਗਾਰਾ ਘੋਲਦੀ ਆ। ਸਿੰਧੂ ਨੂੰ ਪੁੱਛ ਸਿੰਧੂ ਨੂੰ ਪੁੱਛ ਰਹਾ ਮੈਂ, ਜ਼ੋਰ ਲੈਂਦੀ ਆ।
ਇਹਦੇ ਚ ਬਰਮੇ ਆ ਥੱਲੇ।
ਹਾਂ, ਕਹਿੰਦਾ ਜੇ ਕਿਤੇ ਮੜੀ ਸੁੱਕੀ ਮਿੱਟੀ ਆ ਗਈ, ਜਾਨ ਕੱਢਦੀ ਏ।
ਬਹੁਤ ਜ਼ੋਰ ਲੰਬੀ ਆ ਹੁਣ ਇੰਨਾ ਥੱਲੇ
ਇਹਨਾਂ ਨੇ ਲੇਬਰ ਦਾ ਕੰਮ ਚੱਕਦੇ ਨੇ।
ਲੇਬਰ ਦਾ ਸਾਰੇ ਕੱਸ ਦਾ।
ਹੂੰ
ਇਹਦੇ ਚ ਬਰਮੇ ਆ ਦੋ ਥੱਲੇ।
ਮੈਂ ਕਹਿੰਦਾ ਬਰਮੇ ਕਾਹਦੇ ਵਿੱਚ?
ਹੂੰ ਇਹਦੇ ਵਿੱਚ
ਵਿੱਚ ਬਰਮੇ
ਬਰਮੇ ਬਸ ਮਲ ਕੇ ਮਿੱਟੀ ਕੱਢ ਦਿੰਦੇ ਵਿੱਚੋਂ ਹੀ।
ਹੂੰ ਗਾਰਾ ਬਣਾਉਂਦੇ ਬਰੀਕ।
ਹਾਂ, ਜਿਹੜੀ ਮਾੜੀ ਮੋਟੀ ਡਲੀ ਆ ਉਹਨੇ ਕੱਢ ਕੇ ਉਹ ਢੇਰ ਲਾ ਦੇਣਾ ਥੱਲੇ।
ਤੇ ਪੈਂਦੀ ਕਾਹਦੇ ਕਿਹੜਾ ਮਿੱਟੀ ਮਸ਼ੀਨ ਕੇ
ਜਾਂ ਮਸ਼ੀਨ ਨਾਲ ਪਾਉਂਦੀ ਉਹਨਾਂ ਨੂੰ ਕੱਢ ਦੇਣਾ ਇਹਨੇ।
ਮਸ਼ੀਨ ਕੇ ਪਾਈ ਜਾਣੀ।
ਹਾਂ, ਬਰਮੇ ਐ ਘੁੰਮੀ ਜਾਂਦੇ, ਵਿੱਚੋਂ ਮਲ ਕੇ ਕੱਢ ਦਿੰਦੇ ਆ।
ਹੂੰ ਹੈ ਤਾਂ ਕਿਤਾ ਨੇ ਟਰਾਲੀ ਉਹ ਥੱਲੇ ਹਿੱਸਾ ਤਾਂ ਉਹੀ ਹੈ।
ਹਾਂ, ਬਸ ਇੱਕ ਕੀਪ ਬਣਾਈ ਵੀ ਆ।
ਹੂੰ ਬਾਕੀ ਆਏ ਬਾਈ ਮੇਨ ਬੰਬੂ ਘਾਟ। ਇਹਨੂੰ ਹੋਣਾ ਸੌ ਫੁੱਟ ਪਰ।
ਵੱਧ ਹੋਣਾ ਹੋ ਫੁੱਟ ਗਿਆ, ਵੱਧ ਹੋਊਗਾ।
ਹਾਂ ਹਾਂ ਵਧੂਗਾ
ਉੱਪਰ ਜਾ ਕੇ ਦੇਖ ਦੇਖ ਨਜ਼ਾਰਾ ਕਿੰਨਾ ਹੀਟ ਉੱਪਰ।
ਉੱਪਰ। ਹਾਂ, ਉੱਪਰ ਜਾ ਕੇ ਆਉਂਗੇ ਉੱਪਰ ਬਾਈ। ਉਹ ਵਿੱਚ ਕੋਲਾ ਪਾਇਆ ਹੁੰਦਾ ਨਾ, ਗਰਮ ਹੁੰਦਾ, ਤਾਂ ਹੀ ਜਿਹੜੀ ਲੇਬਰ ਕੰਮ ਕਰੀ ਜਾਂਦੀ ਇਹਨਾਂ ਨੂੰ।
ਹਾਂ, ਨਿਕਾਸੀ ਹੁੰਦੀ ਆ, ਹੈ ਨਹੀਂ ਮੈਨੂੰ ਲੱਗਦਾ ਨਿਕਾਸੀ ਹੋਈ ਵੀ ਆ।
ਹਾਂ ਚੰਦੂ, ਮੇਰੀ ਗੱਲ ਸੁਣ, ਜਿੱਕਣਾ ਲੇਬਰ ਕੰਮ ਕਰੀ ਜਾਂਦੀ ਆ ਉਹਰੇ ਗਰਮ ਕਰਕੇ ਨਹੀਂ ਉਹਨਾਂ ਨੂੰ ਠੰਡ ਲੱਗਦੀ, ਇੱਕੋ ਸਰੀਰ ਚੱਲਦਾ ਰਹਿੰਦਾ।
ਹਾਂ, ਇਹ ਤਾਂ ਪੱਕੀਆਂ ਲੇਬਰ ਆ ਨਾ ਜਿਹੜੀਆਂ ਉਹਦੇ ਅੰਦਰ ਤੇ ਉਹ ਨਿਕਾਸੀ ਕਰਦੀਆਂ।
ਪੱਕੀ ਹੈ।
ਹਾਂ,
ਆ ਕੁੱਤਾ ਹੱਡ ਕਿੱਥੇ ਚੱਕ ਲਿਆ? ਆ ਦੇਖੋ ਹੱਡਾਂ ਦੇ ਵਾਰੀ।
ਇਹਨਾਂ ਨੇ ਤਾਂ ਬਣਾ ਲਿਆ ਨਵਾਂ ਸਾਲ ਹੈ।
ਹੂੰ ਆ ਦੇਖੋ ਬਾਈ, ਸਾਰੀ ਇੱਟ ਨਵੀਂ ਨਿਕਲੀ ਪਿਆ। ਇਹ ਦੇਖ ਕੇ ਜੀ ਚਲੋ। ਆ ਟਾਇਲਟ ਮਹਿੰਗੀ ਕਹਿੰਦੇ ਦੋ ਸੌ ਰੁਪਈਆ।
ਹਾਂ, ਦੇਖਾ ਇੱਟ ਨਾ ਇੱਟ 'ਚ ਰੋਡ ਹੈ ਵਿੱਚ ਜਿਹੜੀ ਉਹ।
ਹਾਂ ਪਰ ਇਹਨੂੰ ਇੱਥੇ ਤੱਕ ਬੰਦਾ ਚੜ ਸਕਦਾ ਏ, ਇਹਦੇ ਗਾਹਾਂ ਦੇ ਉੱਪਰ ਜਾਣਾ ਹੋਵੇ।
ਹਾਂ, ਉੱਪਰ ਕਿਹਨੇ ਜਾਣਾ
ਹਾਂ, ਇੱਥੇ ਤੱਕ ਕਿਆ ਦੇਖਦੇ ਇਹ
ਕਿਆ ਪਤਾ ਹੁਣ ਮੈਨੂੰ
ਆ ਪੌੜੀ ਲਾਈ ਵੀ ਜਿਹੜੀ ਇੰਨੀ, ਕੋਈ ਸਿਸਟਮ ਹੋਣਾ ਇਹਨਾਂ ਦਾ। ਉਹ ਮੋਗਾ ਹੀ ਰੱਖਿਆ ਬੈਕ ਵਿੱਚ। ਚੱਲੇ ਬਾਈ ਹੁਣ ਉੱਪਰ ਕਿਹੜੀ ਲਾਉਣਾ। ਆ ਭਰਿਆ ਹੁੰਦਾ ਸਾਰਾ, ਖਾਲੀ ਇਹ।
ਏਦਾਂ ਹੁੰਦੀ ਹੈ, ਪੌੜੀਆਂ ਲਾਈਆਂ ਵੀ ਇਹਨਾਂ ਚ ਨੂੰ ਅੱਗ ਤੁਰਦੀ ਐ, ਘੁੰਮ ਕੇ ਆ ਜਾਂਦੀ ਆ।
ਹੂੰ ਆਹ ਚੀਜ਼ ਹੁੰਦੀ ਵਾ।
ਦੇਖ ਇੱਧਰ ਸਟਾਕ ਲੱਗਦਾ ਦੂਆ, ਕੱਚੀ ਲੱਗਦੀ ਹੈ,
ਕੱਚੀ ਕੱਚੀ ਇੱਟ ਆ, ਪੱਕੀ ਵੀ ਹੈ ਨਾ।
ਇੱਧਰ ਪੱਕੀ ਉਹ ਜਿਹੜੇ ਉੱਪਰ ਨੂੰ ਬਿਰਲਾ ਛੱਡੀ ਹੋਵੇ ਨਾ, ਉੱਪਰ ਤੇ ਪਾਉਂਦੇ ਆ ਕੋਲਾ।
ਹੂੰ ਸਾਰਿਆਂ 'ਚ ਘੁੰਮ ਜਾਂਦੀ ਹੈ।
ਹਾਂ, ਇੱਕ ਪਾਸੇ ਤੇ ਅੱਗ ਸ਼ੁਰੂ ਕਰਦੇ ਆ।
ਹਾਂ ਦੇਖੋ ਬਾਈ, ਇੱਧਰ ਮੈਂ ਕਹਿੰਦਾ ਭਰਿਆ ਵਾ ਗਰਮੈਸ਼ ਹੈ।
ਨਾਲ ਇੱਥੇ ਫਿਰ ਇੱਧਰ ਨਿਕਲਦੀ
ਆਹ ਦੇਖੋ ਬਾਈ, ਐਂ ਘੋੜੀਆਂ ਲੱਗਦੀਆਂ ਫਿਰ ਇਹਨਾਂ ਦੇ ਵਿੱਚ ਸਿਸਟਮ ਪੈਂਦਾ।
ਆ। ਜਿਹੜੀ ਥੱਲੇ ਤਿੜਕ ਤੁੜਕ ਬਣਦੀ ਆ, ਉਹਦੇ ਨਾਲ ਜਿਹੜਾ ਇਕੱਠਾ ਹੋ ਜਾਂਦਾ ਇਹਦਾ ਹੁੰਦਾ।
ਆ ਤੜਕ ਇਹ ਢੰਗ
ਹੂੰ, ਥੱਲੇ ਜ਼ਿਆਦਾ ਸੇਕ ਹੁੰਦਾ ਨਾ ਪੈਰਾਂ ਪੈਰਾਂ ਵਾਲੀ।
ਆ ਪੱਠੀਆਂ ਬਾਈ ਇਹਨਾਂ ਦੇ ਮੇਨ। ਸਿਰਫ ਇਹ ਪੱਠੀ ਦਾ ਮਤਲਬ?
ਇਹਨੇ ਉਹ ਖਿੱਚਣੀ ਅੱਗ ਇੱਧਰ ਜਾਣੇ।
ਅੱਛਾ, ਇਹਨਾਂ ਨੂੰ ਇਹ ਸੇਕ ਖਿੱਚਦੀ ਹੈ ਸਾਰੇ।
ਹਾਂ, ਉੱਥੇ ਉਹ ਉਹ ਲੱਗਿਆ ਪੱਖਾ।
ਇਹਦੇ ਵਿੱਚ ਪੱਖੇ ਆ ਫਿਰ ਆ ਖਾਲੀ ਹੈ? ਉਹ ਖਾਲੀ ਹੈ, ਸੇਕ ਧੂੰਆਂ ਖਿੱਚ ਰਹੀ ਹੈ ਜਿਹੜਾ ਜੋ ਵੀ ਹੈ।
ਆਹ ਹੂੰ, ਇਹਨੇ ਉੱਥੇ ਨੂੰ ਖਿੱਚਣਾ ਸਾਰੇ।
ਫਿਰ ਮੈਂ ਉਹ ਲੈ ਗਿਆ ਉੱਪਰ ਛੱਡਤਾ ਜਾ ਕੇ। ਚੱਲ ਫਿਰ ਕੰਮ ਬਾਈ ਪੂਰੇ ਦਾ। ਇੱਧਰ ਕੋਲਾ ਵੀ ਚੜਦਾ ਬਾਈ ਉੱਪਰ, ਵਿੱਚ ਪੈਂਦਾ ਉਹਨਾਂ ਦੇ ਜਿਹੜੇ ਦੇਖ ਕੇ ਆਏ ਸਿਸਟਮ ਅਸੀਂ। ਹਾਂ, ਅੱਠ ਸੌ ਪਚਵੰਜਾ ਲੁਕੋ ਕੇ ਲਾਏ ਵੇ ਇੱਧਰ।
ਤੇਰਾ ਰਿਸ਼ਤੇਦਾਰ
ਆਈਚਰ ਵੀ ਖੜਾ ਉੱਧਰ ਪਚਵੰਜਾ ਦੇ ਵਿੱਚ ਦਾ ਸਿੰਧੂ ਬਹੁਤ ਡਾਊਨ ਮਾਡਲ ਹੋਣਾ, ਉਹ ਜ਼ਿਆਦਾ ਪੁਰਾਣਾ ਪਰਲਾ
ਹੈ। ਤੂੰ ਵੀ ਆ ਜਾ।
ਕੰਮ ਖਾਸਾ ਉਰੇ ਪੱਠੇ ਪਰ ਵੀ।